ਲੇਟ ਬੀਜੀਆਂ ਗਈਆਂ ਕਣਕਾਂ 'ਤੇ ਉੱਲੀ ਅਤੇ ਤੇਲੇ ਦਾ ਅਟੈਕ ਹਰ ਸਾਲ ਹੀ ਦੇਖਦੇ ਹਾਂ। ਕਿਸਾਨ ਵੀਰੋ, ਸਪਰੇਅ ਜ਼ਰੂਰ ਕਰੋ, ਕਿਉਂਕਿ ਆਪਾਂ ਜਿਹੜੀ ਲੇਟ ਕਣਕ ਬੀਜੀ ਹੁੰਦੀ ਹੈ, ਉਹਦੇ ਵਿੱਚ ਆਪਾਂ ਰੇਹ ਬਹੁਤ ਜ਼ਿਆਦਾ ਪਾਉਂਦੇ ਹਾਂ। ਉਹਦੇ ਕਾਰਨ ਹੀ ਤੇਲਾ, ਉੱਲੀ, ਇਹਨਾਂ ਦੀ ਸਾਨੂੰ ਦਿੱਕਤ ਜ਼ਰੂਰ ਆਉਂਦੀ ਹੈ। ਜਿਵੇਂ ਰਸ ਚੂਸਕ ਕੀਟ ਨੇ ਜਿਹੜੇ, ਉਹ ਕਾਫੀ ਜ਼ਿਆਦਾ ਆਉਂਦੇ ਨੇ। ਇਹਦੇ ਲਈ ਅਸੀਂ ਤੇਲੇ ਲਈ ਕਰ ਸਕਦੇ ਹਾਂ ਥਾਇਆਮਥੋਕਸਮ। ਉਸ ਤੋਂ ਇਲਾਵਾ ਜੇ ਕੰਪਨੀ ਦੇ ਨਾਮ ਦੀ ਗੱਲ ਕਰੀਏ ਤਾਂ ਐਕਟਾਰਾ, ਜੋ ਕਿ ਸਿੰਜੈਂਟਾ ਦੀ ਹੈ, ਸਿਲਕੀ ਜੋ ਘਰੜਾ ਦੀ ਆਉਂਦੀ ਹੈ। ਗੱਲ ਕਰ ਲਈਏ ਪੀਲੇ ਰਤੂਏ ਦੀ, ਕੁੰਗੀ ਦੀ ਜਾਂ ਹੋਰ ਕਿਸੇ ਵੀ ਪ੍ਰਕਾਰ ਦੀ ਉੱਲੀ ਦੀ, ਜੋ ਕੋਈ ਉੱਲੀ ਰੋਗ ਹੈ, ਉਹਦੇ ਲਈ ਅਸੀਂ ਪ੍ਰੋਪੀਕੋਨਾਜ਼ੋਲ ਵਰਤ ਸਕਦੇ ਹਾਂ। ਬਹੁਤ ਹੀ ਹਲਕਾ ਟੈਕਨੀਕਲ ਹੈ ਅਤੇ ਲਗਭਗ ਸਾਰੇ ਹੀ ਤਰ੍ਹਾਂ ਦੇ ਫੰਗਸ ਕਵਰ ਕਰਦਾ ਹੈ।